ਮੈਂ ਇੱਕੋ ਇੱਕ ਗੱਲ ਕਹਿਣਾ ਚਾਹੁੰਦਾ, ਪੰਜਾਬ ਪਿਛਲੇ 10 ਸਾਲਾਂ 'ਚ ਬਹੁਤ ਪਿੱਛੇ ਚਲੇ ਗਿਆ। ਹੱਥ ਜੋੜ ਕੇ ਬੇਨਤੀ ਹੈ ਪੰਜਾਬ ਦੀ ਜਨਤਾ ਨੂੰ, ਬਚਾ ਲਓ ਪੰਜਾਬ ਨੂੰ, ਤੁਸੀਂ ਬਚਾ ਸਕਦੇ ਹੋ। ਤੁਹਾਨੂੰ ਪਤਾ ਹੈ ਕਿਹੜੀ ਪਾਰਟੀ ਬਚਾ ਸਕਦੀ ਹੈ। ਅੱਖਾਂ ਮੀਚ ਕੇ ਉਸ ਪਾਰਟੀ ਦੇ ਮਗਰ ਲੱਗ ਜਾਓ। ਖੇਤਰੀ ਪਾਰਟੀ ਇਕੱਲੀ ਇੱਕੋ ਹੀ ਹੈ।
ਦੇਖੋ, ਅੱਜ ਪੰਜਾਬ ਅਤੇ ਪੰਜਾਬ ਦੇ ਪਾਣੀਆਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ ਅਤੇ ਪੰਜਾਬ ਦੇ ਰਾਖੇ ਜੋ ਸਾਡੀ ਮਾਂ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਸ ਦੇ ਪ੍ਰਧਾਨ ਸਰਦਾਰ Sukhbir Singh Badal ਸਾਹਿਬ ਅੱਜ ਸਾਡੇ ਗ੍ਰਹਿ ਨਿਵਾਸ ਸਥਾਨ ਤੇ ਆਏ ਸੀ। ਤਾਂ ਸਭ ਤੋਂ ਪਹਿਲਾਂ ਸਾਰੇ ਵਾਲਮੀਕਨ ਸਮਾਜ ਔਰ ਸਾਰੇ ਵੱਖੋ ਵੱਖ ਸਮਾਜ ਦੇ ਜਿਹੜੇ ਲੋਕ ਹੈ, ਸਤਿਕਾਰਯੋਗ ਮੇਰੀਆਂ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ, ਉਹਨਾਂ ਨੇ ਬੜੀ ਗਰਮ ਜੋਸ਼ੀ ਨਾਲ ਪ੍ਰਧਾਨ ਸਰਦਾਰ Sukhbir Singh Badal ਸਾਹਿਬ ਦਾ, ਸ਼੍ਰੋਮਣੀ ਅਕਾਲੀ ਦਲ ਦਾ ਸਵਾਗਤ ਕੀਤਾ ਵਾ ਔਰ ਅੱਜ ਬੜਾ ਵਧੀਆ ਮਹਿਸੂਸ ਹੋ ਰਿਹਾ ਵਾ। ਮੈਂ ਆਪਣੇ ਘਰ ਵਾਪਸੀ ਕੀਤੀ ਆ ਔਰ ਸਾਰਿਆਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਮੈਂ ਕਿ ਜਿਹੜਾ ਆਪਣਾ ਘਰ ਆਪਣਾ ਹੀ ਹੁੰਦਾ ਵਾ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕਰਕੇ, ਘਰ ਵਾਪਸੀ, ਜਿੱਥੇ ਫਖਰ ਮਹਿਸੂਸ ਹੋ ਰਿਹਾ ਵਾ, ਉੱਥੇ ਮੈਂ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾ, ਸਰਦਾਰ Sukhbir Singh Badal ਸਾਹਿਬ ਦਾ ਔਰ ਖਾਸ ਕਰਕੇ ਜੋ ਲੁਧਿਆਣੇ ਦੇ ਸਾਡੇ ਬਾਬਾ ਬੋਹੜ ਹੈ, ਬਾਬਾ ਅਜੀਤ ਸਿੰਘ ਜੀ, ਜੋ ਹਰ ਵੇਲੇ ਆਪਣਾ ਆਸ਼ੀਰਵਾਦ ਦੇ ਕੇ ਰੱਖਦੇ ਆ, ਉਹ ਸਰਦਾਰ ਹੀਰਾ ਸਿੰਘ ਗਾਵੜੀਆ ਸਾਹਿਬ, ਪਰ ਉਪਕਾਰ ਸਿੰਘ ਘੁੰਮਣ ਸਾਹਿਬ, ਡਾਕਟਰ ਦਲਜੀਤ ਚੀਮਾ ਸਾਹਿਬ, ਰਣਜੀਤ ਸਿੰਘ ਢਿੱਲੋਂ ਸਾਹਿਬ, ਤਮਾਮ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੇ ਆ ਕੇ ਅੱਜ ਉਹ ਮਾਣ ਵਧਾਇਆ ਵਾ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਿਹੜੀ ਪੂਰੀ ਦੀ ਪੂਰੀ ਟੀਮ ਹੈ, ਜਿਹੜੀ ਤੁਸੀਂ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਰੇ ਵੀਰ ਜਿਹੜੇ ਆ ਲੁਧਿਆਣੇ ਦੇ ਇੱਥੇ ਖੜ੍ਹੇ ਸੀ ਔਰ ਲਗਭਗ ਪੰਜਾਬ ਦੀ ਵੀ ਜਿਹੜੀ ਸਾਡੀ ਟੀਮ ਹੈ, ਉਹਨਾਂ ਦੀ ਸਾਰਿਆਂ ਦੀ ਜਿਹੜੀ ਸਹਿਮਤੀ ਲਿੱਤੀ ਗਈ ਆ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਜੋ ਕਿ ਸਹੀ ਮਾਇਨੇ ਅੱਜ ਭਾਵੇਂ ਪਿੰਡਾਂ 'ਚ ਹੈ, ਭਾਵੇਂ ਸ਼ਹਿਰਾਂ ਦੇ ਵਿੱਚ ਹੈ, ਘਰ ਘਰ ਦੇ ਵਿੱਚ ਜਿਹੜੀ ਆਵਾਜ਼ ਉੱਠ ਰਹੀ ਆ, ਉਹ ਅਰੀਅਨ ਜੋ ਰਾਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਜੋ ਦੇਣ ਹੈ ਪੰਜਾਬ ਨੂੰ, ਉਹ ਅੱਜ ਤੱਕ ਬਹੁਤ ਸਾਰੇ ਮੁੱਖ ਮੰਤਰੀ ਆਏ, ਸਿਰਫ ਗੱਲਾਂ ਦਾ ਉਹਨਾਂ ਨੇ ਕੜਾਹ ਪਕਾਇਆ ਵਾ। ਔਰ ਅੱਜ ਵੀ ਤੁਸੀਂ ਦੇਖ ਰਹੇ ਆ ਕਿ ਦਿਨ ਰਾਤ ਜਿਹੜੇ ਆ, ਭਾਵੇਂ ਕੋਈ ਵੀ ਪਾਰਟੀਆਂ ਵਾ, ਆਪਣੇ ਆਪਣੇ ਤੌਰ ਤੇ ਉਹਨਾਂ ਨੇ ਜੋ ਕਹਿਣੀ ਔਰ ਕਥਨੀ 'ਚ ਉਹਨਾਂ ਦਾ ਫਰਕ ਦੇਖਿਆ ਗਿਆ। ਤੁਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਜਦੋਂ ਪੰਜਾਬ ਦੇ ਵਿੱਚ ਆਉਣਾ ਸੀ ਤਾਂ ਉਹਨਾਂ ਦੇ ਸਭ ਤੋਂ ਵੱਡੇ ਸਤਿਕਾਰਯੋਗ ਕੇਜਰੀਵਾਲ ਸਾਹਿਬ, ਅਰਵਿੰਦ ਕੇਜਰੀਵਾਲ ਸਾਹਿਬ ਜੋ ਕਨਵੀਨਰ ਨੇ, ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦਾ ਸਰਕਾਰ ਬਣਦੇ ਸਾਰ ਹੀ ਪੰਜਾਬ ਦਾ ਐਸਸੀ ਡਿਪਟੀ ਸੀਐਮ ਬਣਾਵਾਂਗੇ, ਕਿਤੇ ਨਹੀਂ ਬਣਾਇਆ। ਵੀਆਈਪੀ ਕਲਚਰ ਖਤਮ ਕਰਾਂਗੇ, ਕਿਤੇ ਨਹੀਂ ਕਰਿਆ। ਸਾਡਾ ਸਫਾਈ ਸੇਵਕ, ਸੀਵਰਮੈਨ, ਮਾਲੀ ਬੇਲਦਾਰ, ਜਿਹੜੇ ਕਿ ਕਾਰਪੋਰੇਸ਼ਨ ਦੇ ਵਿੱਚ ਹੀ ਜਿਨ੍ਹਾਂ ਦੀ ਓਵਰੇਜ ਹੋਈ ਆ, ਉਹ ਕਿਸੇ ਨੂੰ ਪੱਕਾ ਨਹੀਂ ਕਰਿਆ, ਉਹ ਇੱਥੇ ਹੀ ਆਪਣਾ ਹੋਇਆ। ਇਸ ਕਰਕੇ ਮੈਂ ਸਮਝਦਾ ਕਿ ਇੱਥੇ ਸਾਡਾ ਖਾਸ ਕਰਕੇ ਭਾਈਚਾਰੇ ਨਾਲ ਜੋ ਵਿਤਕਰਾ ਕੀਤਾ ਗਿਆ ਵਾ, ਉਹਦੇ ਨਾਲ ਮੈਂ ਸਮਝਦਾ ਕਿ ਇਹ ਉਹ ਸਮਾਜ ਆ, ਦਲਿਤ ਸਮਾਜ, ਜਿਹੜਾ ਸਰਕਾਰ ਬਣਾ ਸਕਦਾ ਤਾਂ ਉਹ ਸਰਕਾਰ ਗਿਰਾ ਵੀ ਸਕਦਾ। ਤਾਂ ਬਾਈ ਇਲੈਕਸ਼ਨ ਦੇ ਵਿੱਚ ਸਰਦਾਰ ਉਪਕਾਰ ਸਿੰਘ ਘੁੰਮਣ ਸਾਹਿਬ ਜੋ ਮਿਲਣ ਵਰਤਣ ਵਾਲੇ ਸਾਡੇ ਕੈਂਡੀਡੇਟ ਆ, ਉਹਨਾਂ ਦਾ ਅਸੀਂ ਪੂਰਾ ਸਮਰਥਨ ਕਰਾਂਗੇ ਔਰ ਉਹਨਾਂ ਨੂੰ ਜਿਤਾਵਾਂਗੇ। ਔਰ 2027 ਦੇ ਵਿੱਚ ਜਿਹੜਾ ਮਿਸ਼ਨ ਆ 2027 ਆ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ ਔਰ ਸਰਦਾਰ Sukhbir Singh Badal ਸਾਹਿਬ ਨੂੰ ਮੁੱਖ ਮੰਤਰੀ ਬਣਾਵਾਂਗੇ, ਤਾਂ ਜੋ ਪੰਜਾਬ ਦੇ ਪਾਣੀਆਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਗਰੀਬਾਂ ਦੀ ਔਰ ਖਾਸ ਕਰਕੇ ਜਿਹੜੇ ਮੁਲਾਜ਼ਮ ਹੈ, ਜਿਹੜੇ ਅੱਜ ਦੁਖੀ ਹੋ ਚੁੱਕੇ ਆ, ਉਹਨਾਂ ਦੇ ਸਾਰਾ ਸਮਰਥਨ ਲੈ ਕੇ ਪੰਜਾਬ ਦੀ ਸਰਕਾਰ ਬਣੇਗੀ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ। ਪਹਿਲਾਂ ਮੇਰਾ
ਨਰੇਸ਼ ਧੁੰਗਾਨ ਵੀ ਇੱਕ ਅੰਗ ਹੋਵੇਗਾ ਉਸ ਸਰਕਾਰ ਦਾ, ਕਿਉਂਕਿ ਸਰਦਾਰ Sukhbir Singh Badal ਜਿਨ੍ਹਾਂ ਨਾਲ ਦੋਸਤੀ ਪਾਉਂਦੇ ਆ, ਉਹਨਾਂ ਨੇ ਗਲਵੱਕੜੀ 'ਚ ਲੈ ਕੇ ਕੱਲ੍ਹ ਵੀ ਸਾਡਾ ਪ੍ਰੋਮਿਸ ਹੋਇਆ ਸੀ, ਅੱਜ ਸਟੇਜ ਤੇ ਆਮ ਪਬਲਿਕ ਦੇ ਸਾਹਮਣੇ ਵੀ ਉਹਨਾਂ ਨੇ ਐਲਾਨ ਕਰਤਾ ਵੀ ਇਹ ਮੇਰਾ ਰਾਈਟ ਹੈਂਡ ਰਹੇਗਾ। ਤੇ ਪਰਮਾਤਮਾ ਕਰੇਗਾ, ਉਹ ਦਿਨ ਦੂਰ ਨਹੀਂ ਜਦੋਂ ਆਪਾਂ ਇਹ ਜਿਹੜੀ ਜੋੜੀ ਆ ਉਹਨੂੰ ਵੇਖਾਂਗੇ। ਇੱਕ ਪਾਸੇ ਵਿਕਾਸ ਦਾ ਮਸੀਹਾ, ਇੱਕ ਪਾਸੇ मजबूत इरादे होते हैं जिनके, समुंदर की लहरें भी उनको रास्ते छोड़ देती हैं। ਨਰੇਸ਼ ਧੁੰਗਾਨ ਮਜ਼ਬੂਤ ਇਰਾਦੇ ਵਾਲਾ ਇਨਸਾਨ ਜਿਹੜਾ, ਉਹ ਆਪਣੀ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹਨੂੰ ਠੋਕਰ ਮਾਰਨੀ ਸੀ, ਉਹਨੂੰ ਵੀ ਠੋਕਰ ਮਾਰਤੀ, ਕਾਂਗਰਸ ਨੂੰ ਵੀ ਠੋਕਰ ਮਾਰਤੀ। ਪਰ ਜਿਹੜੀ ਗੱਲ ਉਹਨੇ ਹੁਣੇ ਕਹੀ ਆ ਵੀ ਜੋ ਅਕਾਲੀ ਦਲ ਦਾ ਰਾਜ ਸੀ, ਜਿਹਦੇ ਵਿੱਚ ਸਾਰਿਆਂ ਨੂੰ ਗਲਵੱਕੜੀ 'ਚ ਲੈ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਿਆਰ ਦਿੱਤਾ, ਉਹ ਆਉਣ ਵਾਲੇ ਕੱਲ੍ਹ ਵਿੱਚ ਫਿਰ ਉਹ ਦਿਨ ਜਿਹੜੇ ਆ ਦੁਬਾਰਾ ਆਉਣ ਵਾਲੇ ਆ। ਭਾਰਤੀ ਵਾਲਮੀਕ ਧਰਮ ਸਮਾਜ ਜਿਸ ਤਰ੍ਹਾਂ ਪਹਿਲੇ ਇੱਕ ਅੰਗ ਬਣ ਕੇ ਨਾਲ ਤੁਰਿਆ ਸੀ, ਆਉਣ ਵਾਲੇ ਕੱਲ੍ਹ ਵਿੱਚ ਇੱਕ ਵੱਡੀ ਸ਼ਕਤੀ ਲੈ ਕੇ ਆਉਣ ਵਾਲੇ ਕੱਲ੍ਹ ਵਿੱਚ ਪੰਜਾਬ ਦੀ ਸਰਕਾਰ ਅਕਾਲੀ ਦਲ ਦੀ ਬਣਾਉਣ ਵਿੱਚ ਸਹਾਈ ਹੋਵੇਗਾ।